ਪੰਚਕੂਲਾ ਚ ਲੜਕੇ ਨੇ ਮਿਸਾਲ ਕਾਇਮ ਕੀਤੀ ਵਿਆਹ ਦੌਰਾਨ ਦਾਜ ਵਿੱਚੋਂ ਮਿਲੇ 21 ਲੱਖ ਰੁਪਏ ਲੜਕੀ ਦੇ ਪਰਿਵਾਰ ਨੂੰ ਕੀਤੇ ਵਾਪਸ ਲੜਕੇ ਨੇ ਲੜਕੀ ਦੇ ਪਰਿਵਾਰ ਨੂੰ 1 101 ਰੁਪਿਆ ਦੇ ਕੇ ਸ਼ਗਨ ਰੱਖ ਕੇ ਲੱਖਾਂ ਰੁਪਏ ਵਾਪਸ ਕਰ ਦਿੱਤੇ ਇਹ ਵਿਆਹ 2 ਮਾਰਚ ਨੂੰ ਪੰਚਕੂਲਾ ਦੇ ਮੋਰਨੀ ਵਿੱਚ ਹੋਇਆ ਸੀ ਵਿਆਹ ਦੌਰਾਨ ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਵੀਡੀਓ ਵਿੱਚ ਲੱਖਾਂ ਰੁਪਇਆ ਤੁਸੀਂ ਦੇਖ ਸਕਦੇ ਹੋ ਕਿ ਇਹ ਰਪੀਏ ਲਾੜੇ ਵੱਲੋਂ ਕੁੜੀ ਵਾਲਿਆਂ ਨੂੰ ਵਾਪਸ ਕੀਤੇ ਜਾ ਰਹੇ ਹਨ ਜਾਣਕਾਰੀ ਮੁਤਾਬਕ ਕੁੜੀ ਵਾਲਿਆਂ ਵੱਲੋਂ ਇਹ ਪੈਸੇ ਦਿੱਤੇ ਗਏ ਸੀ ਪਰ ਲੜਕੇ ਨੇ 101 ਰੁਪਏ ਦਾ ਸ਼ਗਨ ਰੱਖ ਕੇ ਬਾਕੀ ਪੈਸੇ ਵਾਪਸ ਕਰ ਦਿੱਤੇ ਹਨ ਲੜਕਾ ਨਿਊਜ਼ੀਲੈਂਡ ਵਿੱਚ ਇਸ ਵੇਲੇ ਰਹਿੰਦਾ ਹੈ ਅਤੇ ਦਾਜ ਦੇ ਖਿਲਾਫ ਹੈ ਇਸ ਕਰਕੇ ਉਸ ਨੇ ਕੁੜੀ ਵਾਲਿਆਂ ਵੱਲੋਂ ਦਾਜ ਦੇ ਰੁਪਏ ਵਿੱਚ ਦਿੱਤੇ ਲੱਖਾਂ ਰੁਪਇਆ ਦਾ ਕੈਸ਼ ਵਾਪਸ ਕਰ ਦਿੱਤਾ ਬੋਲੀ ਅਜੀ ਬਾਤ ਨੇ ਲਾ ਮਾਰ ਕੀ ਮਾਰ ਆ ਆ ਫਾਈਨਲ ਹੀ ਮਤਰੀ ਹੈ ਦੋ ਜਾਂ ਨਾ ਦੋ ਸਾਲ ਦਾ ਜੀਪ ਪਰ ਤਾਂ ਜੀ ਕਿਤਨੇ ਪਤਾ ਆ ਜੀ ਕਿਤਨੇ ਔਰ ਠੀਕ ਹੈ ਜੀ ਕਿਸ਼ ਲੱਖ ਹੈ ਜੀ ਠੀਕ ਹੈ ਠੀਕ ਹੈ ਬੜਾ ਦੇ ਬੜਾ ਦੇ ਪੂਰੀ ਬੜਾ ਦੇ ऐसा है जी देखो हम राजपूत समाज से संपर्क रखते हैं और हमारे सबसे पहली प्रथा थी ये दहेज की इसको मिटाना चाहते हैं मेरा लड़का है न्यूजीलैंड में पी है हमने बिना दहेज के शादी का पहले ही प्रोमिस किया था और वही हमने प्रथा निभाई हम सभी भाईचारे को ये चाहते हैं भी हर गरीब घर की हो लड़की अमीर की हो किसी की भी हो ਲੇਕਿਨ ਕਿਸੇ ਕੇ ਪਾਸ ਸੇ ਆਪਣਾ ਖਾਣਾ ਪੀਣਾ ਬੜੀਆ ਆਪਣਾ ਕਰਵਾਓ ਸੰਪਰਕ ਕਰੋ ਆਪਣੇ ਸਮਾਜ ਕੋ ਸੁਧਾਰੋ ਅਦੇਜ ਪਰਥ ਕੋ ਇਸ ਕੋ ਛੋਡੋ ਇਹ ਨਾਸ ਕਾ ਵਿਨਾਸ਼ ਕਾ ਸਭ ਕੁਛ ਕਾਰਨ ਹੈ ਬਹੁਤ ਬੜੀਆ ਜੀ ਬਹੁਤ ਬੜੀਆ ਚੋਣ ਸਭ ਬਹੁਤ ਬੜੀਆ ਚੋਣ